ਕੁਲਵਿੰਦਰ ਕੌਰ ਪੰਜਾਬ ਦੀ ਕੁੜੀ ਹੈ, ਉਹ ਸਾਡੀ ਹੋਈ ਆ ਦਿਹਾੜੀਦਾਰਾਂ ਦੀ। ਸਾਨੂੰ ਵੀ ਦਿਹਾੜੀਦਾਰ ਦੱਸਿਆ ਤੀ ਉੱਥੇ ਦਿੱਲੀ ਬੈਠਿਆਂ ਨੂੰ। ਉਹਨੇ ਥੱਪੜ ਮਾਰਤਾ, ਸਾਡੀ ਵੀ ਕਿੱਡੀ ਹੱਦ ਕਰੀ ਤੀ। ਥੱਪੜ ਮਾਰਤਾ ਤਾਂ ਕੀ ਹੋ ਗਿਆ? ਸ਼ਾਬਾਸ਼ ਆ ਉਹਦੇ, ਸ਼ੇਰ ਦੀ ਬੱਚੀ ਹੈ, ਪੰਜਾਬ ਦੀ ਕੁੜੀ ਹੈ, ਅਣਖ ਵਾਲਿਆਂ ਦੀ, ਕਿਤੇ ਮਲੰਗਾਂ ਦੀ ਨਹੀਂ ਹੈਗੀ। ਇਹਨੇ ਥੱਪੜ ਮਾਰ ਕੇ ਕੀ ਕਹਿੰਦੇ ਨੇ ਊਈਂ ਉਹ ਕਰਿਆ। ਸਾਨੂੰ ਬਥੇਰੇ ਕੁੱਤੇ ਲਾਏ ਨੇ ਉੱਥੇ, ਸਾਡੇ ਕਿਸਾਨਾਂ ਨੂੰ ਵੀ। ਇਹ ਵਿਹਲੜ ਨੇ, ਇਹ ਅੱਤਵਾਦੀ ਨੇ, ਇਹ ਵੱਖਵਾਦੀ ਨੇ। ਕੀ ਗੱਲ, ਅਸੀਂ ਤਾਂ ਹੁਣ ਵੀ ਸਾਲ ਹੋਏ, 1.5 ਸਾਲ ਹੋ ਗਿਆ ਬੈਠਿਆਂ ਨੂੰ, ਅਸੀਂ ਤਾਂ ਵਿਹਲੇ ਆ। ਜਿਵੇਂ ਸਾਨੂੰ ਮੂੰਹ ਪਾੜ ਕੇ ਕਹਿਤਾ, ਇੱਕਣ ਉਹਨੂੰ ਕਹਿਤਾ ਹੋਊ ਕੁਛ। ਅਣਖ ਵਾਲਾ ਧੀ ਪੁੱਤ ਤਾਂ ਹੀ ਮਰਦਾ। ਬਿਨਾਂ ਕਹੇ ਨਹੀਂ ਉਹਨੇ ਮਾਰਿਆ। ਬਿਨਾਂ ਕਹੇ ਤਾਂ ਸਾਡੇ ਭਾਵੇਂ ਸੱਪ ਪੈਰਾਂ 'ਚ ਹੀ ਲੱਗੀ ਜਾਵੇ ਤਾਂ ਨਹੀਂ ਅਸੀਂ ਛੇੜਦੇ।
ਇਸ ਤਰ੍ਹਾਂ ਦੀ ਕਿਹੜੀ ਗੱਲ ਹੋ ਸਕਦੀ ਹੈ ਜਿਹਦਾ ਕਰਕੇ
ਕੋਈ ਤਾਂ ਗੱਲ ਹੋ ਸਕਦੀ ਆ, ਕੁਛ ਤਾਂ ਕਿਹਾ ਹੀ ਹੋਊ। ਐ ਸਿਰ ਭੰਮਿਆ ਹੋਇਆ ਤੀ ਉਹਦਾ ਬਈ ਉਹਨੇ ਥੱਪੜ ਮਾਰਿਆ। ਗਲਤ ਹੈ ਜੇ ਕਾਰਵਾਈ ਕਰਨਗੇ, ਪਹਿਲਾਂ ਕਸੂਰ ਪੁੱਛਣ ਵੀ ਕੀ ਕਸੂਰ ਆ ਉਹਦਾ। ਜੇ ਉਹਨੇ ਕੋਈ ਨਜਾਇਜ਼ ਕਿਹਾ ਹੋਊ, ਕਿਸੇ ਗੱਲ ਨੂੰ ਇਹ ਕਿਹਾ ਹੋਊ, ਤਾਂ ਉਹਦਾ ਸਿਰ ਤਾਂ ਭੰਮਿਆ ਨਹੀਂ ਹੋਇਆ। ਅਕਸਰ ਨੂੰ ਉਹ ਵੀ ਲੱਗੀ ਹੋਈ ਆ। ਉਹ ਪੰਜਾਬ ਦੀ ਉਹ ਕੁੜੀ ਹੈ।
ਕੁਲਵਿੰਦਰ ਕੌਰ।
ਕੁਲਵਿੰਦਰ ਕੌਰ ਪੰਜਾਬ ਦੀ ਕੁੜੀ ਹੈ, ਉਹ ਸਾਡੀ ਹੋਈ ਆ ਦਿਹਾੜੀਦਾਰਾਂ ਦੀ। ਸਾਨੂੰ ਵੀ ਦਿਹਾੜੀਦਾਰ ਦੱਸਿਆ ਤੀ ਉੱਥੇ ਦਿੱਲੀ ਬੈਠਿਆਂ ਨੂੰ। ਜੇ ਉਹਨੇ ਥੱਪੜ ਮਾਰਤਾ, ਸਾਡੀ ਵੀ ਕਿੱਡੀ ਹੱਦ ਕਰੀ ਤੀ। ਵੀ ਇਹ ਦਿਹਾੜੀ ਤੇ 100-100 ਨੂੰ ਲੈ ਕੇ ਆ ਕੇ ਬਹਿ ਜਾਂਦੀਆਂ ਨੇ ਉਰੇ, ਭੀੜ ਲਾ ਲਈ ਹੈਂ। ਜੇ ਉਹਨੇ ਥੱਪੜ ਮਾਰਤਾ ਤਾਂ ਕੀ ਹੋ ਗਿਆ? ਆਹ ਸ਼ਾਬਾਸ਼ ਆ ਉਹਦੇ, ਸ਼ੇਰ ਦੀ ਬੱਚੀ ਹੈ, ਪੰਜਾਬ ਦੀ ਕੁੜੀ ਹੈ, ਅਣਖ ਵਾਲਿਆਂ ਦੀ, ਕਿਤੇ ਮਲੰਗਾਂ ਦੀ ਨਹੀਂ ਹੈਗੀ। ਇਹਨੇ ਥੱਪੜ ਮਾਰ ਕੇ ਕੀ ਕਹਿੰਦੇ ਨੇ ਊਈਂ ਉਹ ਕਰਿਆ। ਠੀਕ ਆ, ਮੈਂ ਤਾਂ ਸ਼ਾਬਾਸ਼ ਦਿੰਦੀ ਆ ਵੀ ਜੰਮਿਆਂ ਚੋਂ ਨਿਕਲੀ, ਸਾਡਾ ਬਦਲਾ ਲੈ ਲਿਆ। ਸਾਨੂੰ ਬਥੇਰੇ ਕੁੱਤੇ ਲਾਏ ਨੇ ਉੱਥੇ, ਸਾਡੇ ਕਿਸਾਨਾਂ ਨੂੰ ਵੀ। ਇਹ ਵਿਹਲੜ ਨੇ, ਇਹ ਅੱਤਵਾਦੀ ਨੇ, ਇਹ ਵੱਖਵਾਦੀ ਨੇ। ਕੀ ਗੱਲ, ਅਸੀਂ ਤਾਂ ਹੁਣ ਵੀ ਸਾਲ ਹੋਏ, 1.5 ਸਾਲ ਹੋ ਗਿਆ ਬੈਠਿਆਂ ਨੂੰ, ਅਸੀਂ ਤਾਂ ਵਿਹਲੇ ਆ, ਇਹਨਾਂ ਦੇ ਬਿਠਾਏ ਹੋਏ ਬੈਠੇ ਆ। ਨਾਲੇ ਨਜਾਇਜ਼ ਨਹੀਂ, ਜਾਇਜ਼ ਬੈਠੇ ਆ। ਸਾਡੀਆਂ ਮੰਗਾਂ ਪੂਰੀਆਂ ਕਰ ਦੇਣ, ਅਸੀਂ ਕਿਉਂ ਬੈਠਾਂਗੇ? ਕਿਉਂ ਅਸੀਂ ਆ ਕੇ ਸੜਕਾਂ ਰੋਕਾਂਗੇ? ਸਾਡੇ ਘਰੇ ਰੋਟੀ ਨਹੀਂ ਪੱਕਦੀ। ਦੱਸੋ ਅਸੀਂ ਇਹਨਾਂ ਨੂੰ ਕੀ ਤਕਲੀਫ ਦਿੰਨੇ ਆ? ਉੱਤੋਂ ਜੀ ਸਾਨੂੰ ਦਿਹਾੜੀਦਾਰ ਦੱਸ ਦਿੱਤੀ। ਓਕਣੇ ਹੁਣ ਉਰੇ ਬੈਠੇ ਆ, ਜਿਵੇਂ ਦਿੱਲੀ ਬੈਠੇ ਤੀ। ਕਿਸਾਨਾਂ ਦਾ ਤਾਂ ਬੁਰਾ ਹਾਲ ਕਰਤਾ, ਇਹਨਾਂ ਦਾ ਹੀ ਰਾਜ ਆ। ਜੇ ਆਪਾਂ ਵੋਟਾਂ ਪਾ ਕੇ ਇਹਨਾਂ ਦਾ ਰਾਜ ਲਿਆਂਦਾ ਤਾਂ ਸਾਡੇ ਨਾਲ ਤਸ਼ੱਦਦ ਹੁੰਦੇ ਨੇ, ਤਾਂ ਸਾਡੇ ਬੱਚਿਆਂ ਨਾਲ ਹੁੰਦੇ ਨੇ। ਕੋਈ ਤਾਂ ਅਣਖ ਚੋਂ ਨਿਕਲਦਾ ਹੀ ਆ, ਕਿਸੇ ਗੱਲ ਤੇ ਹੀ ਮਾਰਿਆ ਹੋਊ, ਊਈਂ ਤਾਂ ਨਹੀਂ ਮਾਰਿਆ ਤੁਰੀ ਜਾਂਦੀ ਦੇ।
ਕੀ ਕਾਰਨ ਹੋ ਸਕਦਾ ਜੀ?
ਹੋ ਸਕਦਾ ਕੋਈ ਕਹਿਤਾ ਹੋਊ, ਜਿਵੇਂ ਸਾਨੂੰ ਮੂੰਹ ਪਾੜ ਕੇ ਕਹਿਤਾ, ਇੱਕਣ ਉਹਨੂੰ ਕਹਿਤਾ ਹੋਊ ਕੁਛ। ਅਣਖ ਵਾਲਾ ਧੀ ਪੁੱਤ ਤਾਂ ਹੀ ਮਰਦਾ।
ਲੱਗਦਾ
ਬਿਨਾਂ ਕਹੇ ਨਹੀਂ ਉਹਨੇ ਮਾਰਿਆ। ਬਿਨਾਂ ਕਹੇ ਤਾਂ ਸਾਡਾ ਭਾਵੇਂ ਸੱਪ ਪੈਰਾਂ 'ਚ ਹੀ ਲੱਗੀ ਜਾਵੇ ਤਾਂ ਨਹੀਂ ਅਸੀਂ ਛੇੜਦੇ। ਇਹੋ ਜਿਹੀ ਅਣਖ ਆ ਸਾਡੀ।
ਇਸ ਤਰ੍ਹਾਂ ਦੀ ਕਿਹੜੀ ਗੱਲ ਹੋ ਸਕਦੀ ਜਿਹਦਾ ਕਰਕੇ ਕੰਗਣਾ ਨੂੰ?
ਕੋਈ ਤਾਂ ਗੱਲ ਹੋ ਸਕਦੀ ਆ, ਕੁਛ ਤਾਂ ਕਿਹਾ ਹੀ ਹੋਊ। ਐ ਸਿਰ ਭੰਮਿਆ ਹੋਇਆ ਤੀ ਉਹਦਾ ਬਈ ਉਹਨੇ ਥੱਪੜ ਮਾਰਿਆ ਤਾਂ ਸਾਡਾ ਸਿਰ ਭੰਮਿਆ ਹੋਇਆ ਸੀ। 3 ਸਾਲ ਹੋ ਗਏ ਕੱਪਦਿਆਂ ਨੂੰ। ਆ ਉਰੇ ਆਇਆਂ ਨੂੰ ਵੀ ਕਹੇ ਦਿੱਤਾ ਤੀ ਵੀ ਇਹ ਤਾਂ ਵਿਹਲੇ ਨੇ, ਉੱਠ ਕੇ ਚੱਲ ਪੈਂਦੇ ਨੇ, ਧਰਨਿਆਂ ਜੋਗੇ ਹੀ ਆ। ਅਸੀਂ ਤਾਂ ਭਾਈ ਧਰਨਿਆਂ ਜੋਗੇ ਆ, ਸਾਨੂੰ ਧਰਨਿਆਂ ਲਾਉਣ ਲਾਤਾ। ਸਾਡੀਆਂ ਜਾਇਜ਼ ਮੰਗਾਂ ਮੰਗਦੇ ਆ, ਸਾਨੂੰ ਦੇ ਦਿਓ, ਅਸੀਂ ਕਿਉਂ ਧਰਨੇ ਲਾਵਾਂਗੇ? ਹੁਣ ਤਾਂ ਇਹਨਾਂ ਦੀ ਵਜ਼ਾਰਤ ਬਣਦੀ ਆਈ, ਪਹਿਲਾਂ ਵੀ ਬਣਾਈ, ਸਾਡੀਆਂ ਹੀ ਵੋਟਾਂ ਨਾਲ ਬਣਦੇ ਨੇ।
ਜਿਹੜੀ ਲੜਕੀ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਥੱਪੜ ਮਾਰਿਆ, ਲੱਗਦਾ ਕਿ ਕੋਈ ਕਾਰਵਾਈ ਵੀ ਹੋ ਸਕਦੀ ਹੈ ਉਸ ਕੁੜੀ ਦੇ ਉੱਪਰ?
ਗਲਤ ਹੈ ਜੇ ਕਾਰਵਾਈ ਕਰਨਗੇ, ਪਹਿਲਾਂ ਕਸੂਰ ਪੁੱਛਣ ਵੀ ਕੀ ਕਸੂਰ ਆ ਉਹਦਾ। ਜੇ ਉਹਨੇ ਕੋਈ ਨਜਾਇਜ਼ ਕਿਹਾ ਹੋਊ ਕਿਸੇ ਗੱਲ ਨੂੰ, ਇਹ ਕਿਹਾ ਹੋਊ ਤਾਂ ਉਹਦਾ ਸਿਰ ਤਾਂ ਭੰਮਿਆ ਨਹੀਂ ਹੋਇਆ। ਅਫਸਰ ਨੂੰ ਉਹ ਵੀ ਲੱਗੀ ਹੋਈ ਆ ਅਫਸਰ, ਉਹ ਵੀ ਸਰਕਾਰੀ ਮੁਲਾਜ਼ਮ ਹੈ। ਜੇ ਕੋਈ ਕਿਹਾ ਹੋਊ ਤਾਂ ਮਾਰਿਆ ਹੋਊ, ਬਿਨਾਂ ਕਹੇ ਤਾਂ ਨਹੀਂ। ਇੱਥੇ ਤਾਂ ਨਾਲੇ ਅੰਨੀ ਪੀਂਦੀ ਆ, ਕੁੱਤੇ ਖਾਂਦੇ ਨੇ, ਸਾਡੀ ਤਾਂ ਕੋਈ ਸੁਣਦਾ ਹੀ ਨਹੀਂ। ਸੁਣਨੀ ਚਾਹੀਦੀ ਆ, ਦੋਹਾਂ ਤਰ੍ਹਾਂ ਦੀ ਸੁਣਨ। ਜੇ ਕੋਈ ਗੱਲ ਨਜਾਇਜ਼ ਕਹੀ ਹੋਊ ਤਾਂ ਥੱਪੜ ਮਾਰਿਆ ਕਾਕੇ, ਊਈਂ ਨਹੀਂ ਮਾਰਦੀ।
ਜਿੱਦਾਂ ਤੁਹਾਡੇ ਬਾਰੇ ਦਿੱਲੀ ਜਦੋਂ ਤੁਸੀਂ ਧਰਨੇ ਤੇ ਬੈਠੇ ਸੀ ਬੋਲੀ ਸੀਗੀ ਉਦੋਂ।
ਜਿਵੇਂ ਸਾਨੂੰ ਕਿਹਾ ਤੀ, ਅਸੀਂ ਤਾਂ ਬਰਦਾਸ਼ਤ ਕਰੀ ਗਏ ਆ, ਜਾਂ ਹੱਦੋਂ ਹੀ ਟੱਪ ਗਈ। ਅੱਤਵਾਦੀ, ਵੱਖਵਾਦੀ, ਫਲਾਣੇ, ਇਹ ਇਹਨਾਂ ਨੂੰ ਕੰਮ ਨਹੀਂ, ਇਹ ਵਿਹਲੜ ਨੇ। ਸਾਨੂੰ ਕੁਛ ਬਾਕੀ ਨਹੀਂ ਛੱਡੀ ਇਹਨੇ ਕਹਿਣ ਦੀ। ਜਨਾਨੀਆਂ ਵਿਹਲੀਆਂ ਨੇ ਜਿਹੜੀਆਂ ਆ ਕੇ ਇੱਥੇ ਬਹਿ ਜਾਣ, 100-100 ਲੈ ਲੈਂਦੀਆਂ ਨੇ ਆ ਕੇ ਬਹਿ। ਹੁਣ ਸਾਨੂੰ ਇੱਥੇ 1.5 ਸਾਲ 7 ਮਹੀਨੇ ਹੋ ਗਏ, 1 ਸਾਲ 6 ਮਹੀਨੇ ਹੋ ਗਏ, 7 ਮਹੀਨੇ ਬੈਠਿਆਂ ਨੂੰ, ਤਾਂ ਅਸੀਂ ਵਿਹਲੇ ਆ। ਇਹ 100-100 ਤੇ 10 ਦੇ 100 ਰੁਪਈਏ ਨਾਲ ਕੀ ਬਣਦਾ? ਆਥਣ ਤੱਕ ਚਾਹ ਚਾਹ ਦਾ ਹੀ ਸਰਦਾ 100 ਨਾਲ। ਨਹੀਂ, ਸਾਡੇ ਨਾਲ ਆ ਜਾਓ, ਅਸੀਂ ਦੇ ਦਿੰਦੇ ਹਾਂ 500-500 ਰੁਪਈਆ। ਸਾਡੇ ਬੈਠੋ ਦਿਹਾੜੀ ਤੇਰੇ।
ਕੀਤਾ ਕੰਗਣਾ ਨੂੰ ਕਦੇ ਚੈਲੰਜ ਤੁਸੀਂ?
ਅਸੀਂ ਕਰਿਆ ਤੀ ਉੱਥੇ ਦਿੱਲੀ, ਮੈਂ ਕਿਹਾ ਤੀ ਵੀ ਮੈਂ 500 ਰੁਪਈਆ ਦਊਂ, ਆ ਜਾ ਮੇਰੇ ਨਾਲ ਦਿਹਾੜੀ ਲਵਾ ਕੇ ਆ। ਠੀਕ ਆ, ਅਸੀਂ ਕੋਈ ਐਂ ਥੋੜ੍ਹੋ ਆ ਵੀ ਕੀ ਕਹਿੰਦੇ ਲੱਲੂ ਪੰਜੂਆਂ ਦੇ ਆਖਰ ਨੂੰ ਆਪਦਾ ਕਿਰਤ ਕਰਕੇ ਖਾਂਦੇ ਆ ਵੀਰ, ਇੱਕ ਠੱਗੀਆਂ ਚੋਰੀਆਂ ਨਾਲ ਨਹੀਂ ਖਾਂਦੇ ਕਿਸੇ ਦਾ। ਖਿਲਾ ਦਾਂਗੇ, ਖਾਂਦੇ ਨਹੀਂ ਕਿਸੇ ਦਾ। ਠੀਕ ਹੈ।
ਕਹਿੰਦੇ ਕੁਲਵਿੰਦਰ ਕੌਰ ਦੇ ਮਾਮਲੇ 'ਚ ਕੋਈ ਵੱਡੀ ਕਾਰਵਾਈ ਹੋ ਸਕਦੀ, ਜਿਸ ਤਰ੍ਹਾਂ ਬੀਜੇਪੀ ਦੀ ਲੀਡਰ ਹੈ ਕੰਗਣਾ ਇਸ ਵੇਲੇ?
ਹਾਂਜੀ,
ਕੋਈ ਵੱਡੀ ਕਾਰਵਾਈ ਹੋ ਸਕਦੀ ਕਹਿੰਦੇ ਲੜਕੀ ਤੇ?
ਦੇਖੋ, ਮੈਂ ਇਹਦੀ ਸਮਝ ਤਾਂ ਨਹੀਂ ਕਹਿੰਦੀ ਵੀ ਵੱਡੀ ਕਾਰਵਾਈ ਹੋ ਸਕਦੀ ਹੈ, ਪਹਿਲਾਂ ਪੁੱਛਣ ਤਾਂ ਸਹੀ ਵੀ ਕਿਹੜੇ ਕਾਰਨ ਤੇ ਮਾਰਿਆ ਥੱਪੜ, ਕਿ ਨਜਾਇਜ਼ ਇਹ ਗੱਲ ਪੈਂਦੀ ਫਿਰਦੀ ਆ ਵੀ ਹੋਰ ਵੀ ਪੈ ਜੂ ਕੱਲ੍ਹ ਨੂੰ ਭਾਈ ਕਿਸੇ ਦੇ। ਹੈਂ, ਪਹਿਲਾਂ ਪੁੱਛ ਤਾਂ ਲਓ। ਮੈਂ ਤਾਂ ਕਹਿੰਦੀ ਨਹੀਂ ਵੀ ਉਹਦੇ ਕਾਰਵਾਈ ਹੋਣੀ ਚਾਹੀਦੀ ਹੈ। ਤਫਤੀਸ਼ ਕਰੋ। ਅੱਜ ਜਿਵੇਂ ਇੱਥੇ ਸਾਡੇ ਵੀ ਤਾਂ ਕੱਢਤੇ ਤੀ, ਸਾਨੂੰ ਵੀ ਤਾਂ ਇੱਥੇ ਕੀ ਕਹਿੰਦੇ ਨੇ ਨਾਮ ਰੱਖਤੇ ਤੀ ਕਿੰਨੇ ਬੰਦਿਆਂ ਤੇ। ਇੱਟਾਂ ਮਈਆਂ ਨੇ ਮਾਰੀਆਂ, ਕੀ ਕਹਿੰਦੇ ਨੇ, ਸਾਡੇ ਵਰਗਿਆਂ ਤੇ ਕੇਸ ਹੋ ਗਏ। ਮਈਆਂ ਨੇ ਇੱਟਾਂ ਮਾਰੀਆਂ ਤੀ। ਕੈਮਰੇ ਦੋ ਲੱਗੇ ਹੋਏ।
ਨਹੀਂ, ਕੰਗਣਾ ਇਦਾਂ ਦੇ ਬਿਆਨ ਦਿੰਦੀ ਕਿਉਂ ਆ ਜਿਹਦੇ ਚ ਖਮਿਆਜਾ ਬਾਅਦ ਚ ਵੱਖਰੇ ਤਰੀਕੇ ਨਾਲ ਭੁਗਤਣਾ ਪੈਂਦਾ?
ਬਈ ਉਹਦਾ ਦਿਮਾਗ ਘੁੰਮਿਆ ਹੋਇਆ। ਜਿਹੜਾ ਮੰਤਰੀਆਂ ਨਾਲ ਫਿਰਦਾ ਹੋਵੇ ਨਾ ਬੰਦਾ ਕੋਈ ਵੀ ਆ, ਉਹਦਾ ਚੰਗੇ ਭਲੇ ਦਾ ਦਿਮਾਗ ਫਿਰ ਜਾਂਦਾ। ਉਹਦਾ ਤਾਂ ਪਹਿਲਾਂ ਤੋਂ ਹੀ ਦਿਮਾਗ ਫਿਰਿਆ ਹੋਇਆ। ਜਦ ਅਸੀਂ ਉੱਥੇ ਦਿੱਲੀ ਤੀ, ਜਦ ਵੀ ਇਹ ਸ਼ਾਬਾਸ਼ੇ ਦੇ ਵਿੱਚ ਮੋਦੀ ਨੇ ਉਹਦੇ ਤਾਜ ਟੰਗਿਆ ਤੀ ਸਿਰ ਤੇ, ਠੀਕ ਹੈ? ਉਹ ਸ਼ਾਬਾਸ਼ੇ ਚ ਐਂ ਤਾਂ ਹੈ ਨਹੀਂ। ਅਕਲ ਤਾਂ ਕੀ ਦੇਣੀ ਹੈ ਵੀ ਭਾਈ ਉਹ ਵੀ ਬੰਦੇ ਨੇ, ਕੋਈ ਜਾਇਜ਼ ਬੋਲੋ, ਨਜਾਇਜ਼ ਕਿਉਂ ਬੋਲਦੇ ਹੋ? ਤਾਂ ਦੁਨੀਆ ਦਿਹਾੜੀਆਂ ਤੇ ਹੀ ਤੁਰੀ ਫਿਰਦੀ ਆ। ਮੈਂ ਇੱਕ 10 ਆ ਜਾਣਗੇ, ਪੰਜ ਆ ਜਾਣਗੇ, ਸੈਂਕੜਿਆਂ 'ਚ ਹਜ਼ਾਰਾਂ 'ਚ ਤਾਂ ਨਹੀਂ ਦਿਹਾੜੀ ਤੇ ਆਉਂਦੇ।